ਇਹ ਇਸ ਕਰਕੇ ਮੈਂ ਫੈਸਲਾ ਕੁਨ ਤੇ ਨਿਰਣਾਇਕ ਲੜਾਈ ਮੈਂ ਇਸ ਕਰਕੇ ਕਿਹਾ ਕਿ ਅਗਰ ਸੁਖਪਾਲ ਸਿੰਘ ਖਹਿਰਾ ਸੰਗਰੂਰ ਦੀ ਧਰਤੀ ਤੋਂ ਜਿੱਤ ਜਾਂਦੇ, ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜਾਂਦੀ ਹੈ, ਇਹ ਕੋਈ ਤਥਕਥਨੀ ਨਹੀਂ ਕਿ ਪੰਜਾਬ ਦੇ ਹਰ ਮੁੱਦੇ ਤੇ ਸੁਖਪਾਲ ਸਿੰਘ ਖਹਿਰਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਆਪਦੀ ਆਵਾਜ਼ ਬੁਲੰਦ ਕਰੇਗਾ ਔਰ ਗੂੰਜੇਗਾ। ਇਹ ਕਿਸੇ ਵਿਅਕਤੀ ਨੂੰ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਕਿ ਕੋਈ ਐਸਾ ਮੁੱਦਾ ਰਹਿ ਜਾਏਗਾ ਜਿਹੜਾ ਨਹੀਂ ਚੱਕੇਗਾ। ਔਰ ਇਹਨੂੰ ਜਿਤਾਉ ਇਹਨਾਂ ਨੂੰ ਜਿਤਾਉਣ ਦੇ ਨਾਲ ਕੀ ਹੋਣਾ ਹੈ? ਗੱਲ ਸਿੱਧਾ ਸਿੱਧਾ ਲੜਾਈ ਨਰਿੰਦਰ ਮੋਦੀ ਜੀ ਦੇ ਨਾਲ ਹੈ, ਜਿਹੜਾ ਦੇਸ਼ ਦੇ ਨਕਸ਼ੇ ਤੋਂ ਪੰਜਾਬ ਹਟਾਉਣਾ ਚਾਹੁੰਦਾ ਹੈ, ਜਿਹੜਾ ਪੱਗ ਦੀ ਪਹਿਚਾਣ ਹਟਾਉਣਾ ਚਾਹੁੰਦਾ ਹੈ, ਜਿਹੜਾ ਸਿੱਖਾਂ ਨੂੰ ਠੀਕ ਆ। ਕਲਕੱਤੇ ਦੇ ਵਿੱਚ ਇੱਕ ਆਈਪੀਐਸ ਸਿੱਖ ਨੌਜਵਾਨ ਸਾਥੀ, ਨੌਜਵਾਨ ਮੁੰਡਾ, ਜਿਹਨੂੰ ਦੋ bjp ਦੀਆਂ ਕਾਰਿਆਕਰਤਾ ਜਿਨ੍ਹਾਂ ਦੇ ਫੁੱਲ ਦਾ ਨਿਸ਼ਾਨ ਗਲੇ 'ਚ ਮਫਰਲ ਪਾਇਆ ਸੀ, ਕਿਹਾ ਉਹਨਾਂ ਨੇ ਕੀ ਕਿਹਾ ਪਤਾ? ਉਹਨਾਂ ਨੇ ਉਹਨਾਂ ਨੇ ਰੋਕਿਆ, ਉਹ ਕਹਿੰਦਾ ਆਪ ਖਾਲਿਸਤਾਨੀ ਹੋ। ਅੱਜ ਪੱਗ ਦੀ ਪਹਿਚਾਣ ਖਾਲਿਸਤਾਨ ਦੇ ਨਾਮ ਦੇ ਨਾਲ ਕਰ ਦਿੱਤੀ ਗਈ ਹੈ ਇਸ bjp ਦੇ ਕਾਰਕੁਨਾਂ ਨੇ, ਇਸ ਮੋਦੀ ਨੇ, ਇਸ ਆਰਐਸਐਸ ਨੇ। ਸਾਨੂੰ ਇਸ ਗੱਲ ਦਾ ਗਿਲਾ ਹੈ, ਸਾਡੇ ਨਾਲ ਧੱਕਾ ਜ਼ੁਲਮ ਜੋ ਮਰਜ਼ੀ ਕਰ ਲਓ, ਲੇਕਿਨ ਅਸੀਂ ਖਾਲਿਸਤਾਨੀ ਨਹੀਂ ਹੈ, ਇਹ ਪੰਜਾਬੀ ਹਿੰਦੁਸਤਾਨੀ ਨੇ। ਇਹਨਾਂ ਪੰਜਾਬੀਆਂ ਨੇ ਜਦ ਜਦ ਦੇਸ਼ ਆਜ਼ਾਦ ਕਰਾਇਆ, ਲੜਾਈ ਲੜੀਆਂ ਸਰਹੱਦਾਂ ਤੇ, ਅੱਜ ਵੀ ਨੌਜਵਾਨ ਸ਼ਹੀਦ ਹੋਇਆ। ਤੁਸੀਂ ਸਾਨੂੰ ਪਿੱਛੇ ਧੱਕਿਆ। ਅੱਜ india ਗੇਟ ਤੇ ਜਾ ਕੇ ਦੇਖ ਲਓ, ਪੰਜਾਬੀਆਂ ਦੇ ਸਰਦਾਰਾਂ ਦੇ ਸਭ ਤੋਂ ਵੱਡੇ ਨਾਂ, ਜ਼ਿਆਦਾ ਨਾਂ ਲਿਖੇ ਗਏ ਨੇ। ਕਿਉਂ? ਇਹਨਾਂ ਪੰਜਾਬੀ ਸੂਰਮੇ ਯੋਧਿਆਂ ਨੇ। ਅਗਰ ਲਾਲ ਕਿਲੇ ਤੇ ਦੇਸ਼ ਦਾ ਪ੍ਰਧਾਨ ਮੰਤਰੀ ਝੰਡਾ ਲਹਿਰਾਉਂਦਾ ਹੈ ਤੇ ਉਹ ਪੰਜਾਬ ਦੇ ਸਰਦਾਰਾਂ ਦੀ ਬਦੌਲਤ ਤੇ ਪੰਜਾਬੀਆਂ ਦੀ ਬਦੌਲਤ। ਸੋ ਇਸ ਕਰਕੇ ਇਹ ਨਿਰਣਾਇਕ ਲੜਾਈ ਹੈ। ਅੱਜ ਸਾਰੀਆਂ ਪਾਰਟੀਆਂ ਨੂੰ ਢਾਹ ਲਿਆ, ਕਿਸੇ ਨੂੰ ਈਡੀ ਨੇ ਫੜ ਲਿਆ, ਕਿਸੇ ਨੂੰ ਸੀਬੀਆਈ ਨੇ ਫੜ ਲਿਆ, ਕਿਸੇ ਨੂੰ ਇਨਕਮ ਟੈਕਸ ਨੇ ਫੜ ਲਿਆ। ਇੱਕ ਵਿਅਕਤੀ ਅੱਜ ਦੇਸ਼ ਦਾ ਇੱਕ ਵਿਅਕਤੀ, ਚਾਹੇ ਮਮਤਾ ਬੈਨਰਜੀ ਹੈ, ਚਾਹੇ ਸ਼ਰਦ ਪਵਾਰ ਹੈ, ਚਾਹੇ ਨਤੀਸ਼ ਕੁਮਾਰ ਹੈ। ਨਤੀਸ਼ ਕੁਮਾਰ ਵਿਅਕਤੀ ਵਿਅਕਤੀ ਨੇ ਗੋਡੇ ਟੇਕਤੇ ਹੈ। ਪਰਸੋਂ ਚੌਥੇ ਫੋਟੋ ਆਈ ਸੀ, ਨਤੀਸ਼ ਕੁਮਾਰ ਜੀ ਪੈਰੀ ਹੱਥ ਲਾ ਰਹੇ ਸੀ ਜਿਵੇਂ ਹੋ ਕੇ ਨਰਿੰਦਰ ਮੋਦੀ ਦੇ ਡਰਾ ਲਿਆ। ਤੇ ਚਾਹੇ ਕੋਈ ਹੋਰ ਵਿਅਕਤੀ ਹੈ, ਇੱਕ ਵਿਅਕਤੀ ਅੱਜ ਦੇਸ਼ ਦੇ ਸਾਹਮਣੇ ਖੜਾ ਹੋਇਆ ਹੈ, ਰਾਹੁਲ ਗਾਂਧੀ, ਜਿਹੜਾ ਈਡੀ ਤੋਂ ਨਹੀਂ ਡਰਿਆ, ਸੀਬੀਆਈ ਤੋਂ ਨਹੀਂ ਡਰਿਆ, ਇਨਕਮ ਟੈਕਸ ਤੋਂ ਨਹੀਂ ਡਰਿਆ। ਘਰ ਖੋਹ ਲਿਆ ਜਵਾਹਰ ਲਾਲ ਨਹਿਰੂ ਦੇ ਖਾਨਦਾਨ ਦੇ ਉਸ ਵਿਅਕਤੀ ਦਾ ਘਰ ਖੋਹ ਲਿਆ, ਦੋ ਸਾਲ ਸਜ਼ਾ ਹੋ ਗਈ। ਇਹਨੂੰ ਤਾਂ ਕਿਸੇ ਨੂੰ ਮਹੀਨਾ, ਦੋ ਮਹੀਨੇ, ਚਾਰ ਮਹੀਨੇ ਅੰਦਰ ਗਏ, ਲੇਕਿਨ ਰਾਹੁਲ ਗਾਂਧੀ ਨੂੰ ਦੋ ਸਾਲ ਦੀ ਸਜ਼ਾ ਕਰ ਦਿੱਤੀ ਗਈ, ਸਦੱਸਤਾ ਰੱਦ ਕਰ ਦਿੱਤੀ ਗਈ, ਲੇਕਿਨ ਝੁਕਿਆ ਨਹੀਂ।
ਉਹ ਕਹਿੰਦਾ ਬਿਨਾਂ ਮੈਂਬਰ ਆਫ ਪਾਰਲੀਮੈਂਟ ਤੋਂ ਰਾਹੁਲ ਗਾਂਧੀ ਦੇਸ਼ ਦੇ ਵਾਸਤੇ ਅੱਗੇ ਖੜਾ ਹੋਇਆ ਵਿਖੂਗਾ। ਸੋ ਅੱਜ ਉਹਦੀ ਲੜਾਈ ਹੈ, ਅਗਰ ਦੇਸ਼ ਬਚਾਉਣਾ ਹੈ ਸਿੱਧਮ ਸਿੱਧਾ ਆ। ਤੁਸੀਂ ਠੀਕ ਕਿਹਾ, ਮੁੱਖ ਮੰਤਰੀ ਵਾਸਤੇ ਬਹੁਤ ਸਾਰੀਆਂ ਗੱਲਾਂ ਸੁਣੀਆਂ, ਲੇਕਿਨ ਖਹਿਰਾ ਸਾਹਿਬ ਇਸ ਤੋਂ ਵੱਡੀ ਲੜਾਈ ਇਹ ਹੈ, ਦੋ ਹਜ਼ਾਰ ਸਤਾਈ ਚ ਫੈਸਲਾ ਕਰ ਲਾਂਗੇ ਭਗਵੰਤ ਮਾਨ ਦੇ ਨਾਲ। ਤੁਸੀਂ ਲੋਕਾਂ ਨੇ ਵੋਟਾਂ ਪਾਤੀਆਂ, ਇਹ ਸੁਨੇਹਾ ਦਿਓ ਪਿੰਡਾਂ 'ਚ ਜਾ ਕੇ ਸੱਥਾਂ 'ਚ, ਤਿੰਨ ਸਾਲ ਹਜੇ ਹੋਰ ਮੁੱਖ ਮੰਤਰੀ ਹੈ, ਤੁਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਅਗਲੀ ਸਰਕਾਰ ਦਾ ਫੈਸਲਾ ਕਰਨਾ ਕਿ ਸਰਕਾਰ ਨੇ ਹਿਸਾਬ ਕਿਤਾਬ ਕਰਨਾ, ਕੀ ਕੰਮ ਚੰਗੇ ਕੀਤੇ ਕੀ ਨਹੀਂ ਕੀਤੇ, ਕਰ ਲਿਓ ਜੋ ਕਰਨਾ ਹੈ। ਮੈਂ ਬਹੁਤ ਵੱਡੀ ਗੱਲ ਕਹਿ ਰਿਹਾ, ਜੇ ਫੇਰ ਹਿਸਾਬ ਕਿਤਾਬ ਚੰਗਾ ਹੋਵੇ ਤਾਂ ਫਿਰ ਅਗਲੀ ਵਾਰੀ ਦੋ ਹਜ਼ਾਰ ਸਤਾਈ ਚ ਵੇਖਿਓ, ਲੇਕਿਨ ਇਹ ਪਾਰਲੀਮੈਂਟ ਦੀ ਚੋਣ ਦੇ ਵਿੱਚ ਕਿਸੇ ਹੋਰ ਪਾਰਟੀ ਦਾ ਅਗਰ akalidal ਦਾ ਇੱਕ ਅੱਧਾ ਬੰਦਾ ਜਿੱਤ ਗਿਆ ਤੇ ਠੀਕ ਆ, ਸਿੱਧੇ ਅਸਿੱਧੇ ਤੌਰ ਤੇ ਤੁਸੀਂ ਮੋਦੀ ਦੀ ਮਦਦ ਕਰ ਰਹੇ। ਛੇ ਰਾਜ ਸਭਾ ਮੈਂਬਰ ਆਮ ਆਦਮੀ ਪਾਰਟੀ ਦੇ ਬਣਾ ਕੇ ਭੇਜੇ, ਕਦੇ ਇੱਕ ਦਾ ਵੀ ਆਵਾਸੀ ਲੈਂਦੇ ਦਾ ਮੂੰਹ ਖੁੱਲਦਾ ਮੈਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਨਹੀਂ ਦੇਖਿਆ। ਤੇ ਜੇ ਇੱਕ ਬਣਾ ਕੇ ਭੇਜਿਆ ਸੀ ਜਲੰਧਰ ਦੇ ਲੋਕਾਂ ਨੇ, ਔਰ ਜਲੰਧਰ ਦੇ ਲੋਕਾਂ ਨੇ ਉਹ ਫੁੱਲ ਨਾ ਚਲਾ ਗਿਆ। ਮੇਰੇ ਕਹਿਣ ਤੋਂ ਭਾਵ ਅਗਰ ਇੱਕ ਵਿਅਕਤੀ ਅਗਰ ਸੰਗਰੂਰ ਤੋਂ ਤੁਸੀਂ ਵੋਟਾਂ ਪਾਤੀਆਂ ਤਾਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਪੰਜਾਬ ਦੀ ਆਵਾਜ਼ ਨਹੀਂ ਗੂੰਜੇਗੀ, ਕੋਈ ਉਹਦਾ ਫਾਇਦਾ ਨਹੀਂ ਹੋਏਗਾ। ਇੱਕ ਪਾਰਟੀ ਲੜਾਈ ਲੜ ਸਕਦੀ ਹੈ, Congress ਪਾਰਟੀ, ਤੇ ਸੁਖਪਾਲ ਸਿੰਘ ਖਹਿਰਾ ਨੇ ਬੱਖੀਆਂ ਉਧੇੜ ਦੇਣੀਆਂ ਜਦੋਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬੋਲੇ। ਔਰ ਤੁਹਾਨੂੰ ਪਤਾ ਤੇ ਫਕਰ ਮਹਿਸੂਸ ਹੋਏਗਾ, ਛਾਤੀ ਤੇ ਹੱਥ ਰੱਖ ਕੇ ਮਹਿਸੂਸ ਕਰੋਗੇ ਕਿ ਅਸੀਂ ਉਸ ਵਿਅਕਤੀ ਨੂੰ ਵੋਟ ਪਾਈ ਹੈ। ਆ ਯਾਰ ਅੱਜ ਸਵਾਲ ਦਿਆ ਤਾਂ ਪੰਜਾਬ ਦੇ ਪੁੱਤ ਨੇ, ਸਾਡੇ ਭਰਾ ਨੇ ਅੱਜ ਪੰਜਾਬੀਆਂ ਦੀ ਗੱਲ ਕੀਤੀ ਹੈ ਖੜੇ ਹੋ ਕੇ। ਇਹ ਇਹ ਤੁਹਾਨੂੰ ਮਾਣ ਹੋਣਾ ਚਾਹੀਦਾ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਇਹਨਾਂ ਨਾਲ ਤਾਂ ਨਿਬੜਨਾ ਹੀ ਨਿਬੜਨਾ, ਇੱਥੋਂ ਵਾਲਿਆਂ ਨਾਲ, ਮੁੱਖ ਮੰਤਰੀ ਸਾਹਿਬ ਨਾਲ, ਇਹਨਾਂ ਦੀ ਸਰਕਾਰ ਨਾਲ, ਜੋ ਇਹਨਾਂ ਦੇ ਕਾਰਨਾਮੇ ਨੇ, ਜੋ ਇਹਨਾਂ ਨੇ ਵਾਅਦੇ ਕੀਤੇ ਝੂਠੇ, ਜੋ ਇਹਨਾਂ ਨੇ ਪਰਚੇ ਕੀਤੇ ਝੂਠੇ, ਜੋ ਇਹਨਾਂ ਨੇ ਹਜ਼ਾਰ ਰੁਪਇਆ ਬੀਬੀਆਂ ਦੇ ਵਾਸਤੇ ਕਿਹਾ, ਉਹ ਗੱਲਾਂ ਕਰਨੀ ਹੈ। ਲੇਕਿਨ ਜਿਹੜੇ ਝਾੜੂ ਵਾਲੇ ਵੀ ਹੈ, ਕਿਰਪਾ ਕਰਕੇ ਉਹਨਾਂ ਨੂੰ ਜਾ ਕੇ ਦੱਸਣੇ ਕਿ ਸਮਾਂ ਹੁਣ ਇਹ ਨਿਰਣਾਇਕ ਲੜਾਈ ਦਾ ਹੈ। ਅੱਜ ਪੰਜਾਬ ਦਾ ਕਿਸਾਨ ਬਾਰਡਰ ਤੇ ਬੈਠਾ ਹੈ। ਅੱਜ ਦੇਖ ਲਓ, ਹੰਕਾਰੀ bjp ਨੇ ਉਹਨੂੰ ਬਾਰਡਰ ਨਹੀਂ ਟੱਪਣ ਦਿੱਤਾ। ਸ਼ੁਭਕਰਨ ਮਰ ਗਿਆ, ਹਜ਼ਾਰਾਂ ਦੀਆਂ ਅੱਖਾਂ ਕੱਢਤੀਆਂ, ਗੋਡੇ ਕੱਢਤੇ, ਬਾਹਾਂ ਤੋੜਤੀਆਂ, ਲੇਕਿਨ ਬਾਰਡਰ ਨਹੀਂ ਟੱਪਣ ਦਿੱਤਾ। ਜਿੱਦੇ ਮੋਦੀ ਆਇਆ ਤੀਜੀ ਵਾਰੀ, ਜੇ ਖੁਦਾ ਨਾ ਖਾਸਤਾ ਅਣਹੋਣੀ ਹੋ ਗਈ, ਜੇ ਅਣਹੋਣੀ ਹੋ ਗਈ ਔਰ ਜੇ ਪੰਜਾਬ ਚੋਂ ਕਿਸੇ ਹੋਰ ਪਾਰਟੀ ਦਾ ਵਿਅਕਤੀ ਜਿੱਤ ਗਿਆ, akalidal ਦਾ ਜਾਂ ਝਾੜੂ ਵਾਲਿਆਂ ਦਾ, ਤਾਂ ਤੁਸੀਂ ਕਦੇ ਆਪਦੇ ਆਪ ਨੂੰ ਮਾਫ ਨਹੀਂ ਕਰ ਸਕੋਗੇ। ਜੇ ਅਣਹੋਣੀ ਹੋ ਗਈ, ਇਹ ਨਰਿੰਦਰ ਮੋਦੀ ਜੇ ਪੰਜਾਬ ਦੇ ਕਿਸਾਨਾਂ ਨੂੰ ਘਰਾਂ ਚੋਂ ਬਾਹਰ ਨਿਕਲਣ ਦੇ ਦੇ ਤਾਂ ਰਾਜੇ ਵੜਿੰਗ ਦਾ ਨਾਮ ਬਦਲ ਦਿਓ। ਇੱਥੇ ਲੜਾਈ ਹੋਏਗੀ, ਇੱਥੇ ਪੰਜਾਬ ਦਾ ਪਾਣੀ ਜਿਹੜਾ ਹੈ ਤੁਹਾਡੇ ਸਾਹਮਣੇ, ਤੁਹਾਡੀਆਂ ਅੱਖਾਂ ਦੇ ਸਾਹਮਣੇ ਜਾਏਗਾ ਐਸ ਵਾਈ ਐਲ ਦੇ ਰਾਹੀਂ ਫੌਜ ਲਾ ਕੇ। ਜਿਹੜਾ ਇਹਨਾਂ ਦਾ ਨਜ਼ਰੀਆ ਹੈ, ਸੁਪਰੀਮ ਕੋਰਟ ਨੂੰ ਫਾਈਲ ਭੇਜੀ ਹੈ, ਜਿਹੜਾ ਫੈਸਲਾ ਆਪ ਕਰਨਾ ਸੀਗਾ, ਤਾਂ ਜੋ ਸੁਪਰੀਮ ਕੋਰਟ ਤੋਂ ਫੈਸਲਾ ਕਰਾਉਣਗੇ ਹੋਏਗਾ ਤਾਂ ਫੇਰ ਕਹਿਣਗੇ ਕਿ ਅਸੀਂ ਪੰਜਾਬ ਦਾ ਪਾਣੀ ਹੁਣ ਮਜਬੂਰੀ ਹੈ ਦੇਣਾ। ਇਹ ਫੈਸਲਾ ਤੁਸੀਂ ਲੈਣਾ ਹੈ। Congress ਪਾਰਟੀ ਨੇ ਕਿਹਾ ਕਿ ਉੱਨੀ ਸੌ ਸਤਾਹਠ ਚ ਐਮਐਸਪੀ ਅਸੀਂ ਸ਼ੁਰੂਆਤ ਕੀਤੀ ਸੀ, ਐਮਐਸਪੀ ਦੀ ਲੀਗਲ ਗਰੰਟੀ ਰਾਹੁਲ ਗਾਂਧੀ ਨੇ ਕਿਹਾ ਕਿ ਅਸੀਂ ਕਿਸਾਨਾਂ ਦੀ ਦੇਵਾਂਗੇ। ਇਹ ਫੈਸਲਾ ਲਿਆ ਗਿਆ, ਬੜਾ ਵੱਡਾ ਫੈਸਲਾ। ਸੋ ਮੇਰੇ ਸਤਿਕਾਰਯੋਗ ਭਰਾਓ, ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਅਬ ਤੁਮਾਰੇ ਹਵਾਲੇ ਵਤਨ ਸਾਥੀਓ, ਹੁਣ ਖਹਿਰਾ ਸਾਹਿਬ ਦੀ ਪੱਗ ਤੇ Congress ਪਾਰਟੀ ਦੀ ਇੱਜ਼ਤ ਇਹ ਹੁਣ ਸੰਗਰੂਰ ਵਾਲਿਆਂ ਦੇ ਹੱਥ ਵਿੱਚ। ਇੱਕ ਸੀਟ, ਇੱਕ ਸੀਟ ਸੰਗਰੂਰ ਦੀ, ਇੱਕ ਸੀਟ ਮਗਰਲੀਆਂ ਬਾਰਾਂ ਵਰਗੀ ਹੈ। ਜੇ ਇੱਕ ਜਿੱਤੇ ਤਾਂ ਸਮਝ ਲਓ ਬਾਰਾਂ ਥਾਂ ਤੇ ਹੋਰ ਜਿੱਤ ਕਰਦੇ ਹੈ। ਇੱਕ ਇੱਕ ਤੀਰ ਨਾਲ ਦੋ ਨਿਸ਼ਾਨੇ ਕਰਦੇ ਹੈ। ਐਸਾ ਰਗੜਾ ਬੰਨਣਾ ਇੱਥੇ ਤੇ ਦੋਵੇਂ ਢਹਿ ਢੇਰੀ ਕਰ ਦਿੰਦੇ, ਦਿੱਲੀ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ। ਇਸ ਤੇ ਹੁਣ ਫੈਸਲਾ ਹੋਕਾ ਲੈਣਾ ਹੈ। ਖਹਿਰਾ ਸਾਹਿਬ ਤੋਂ ਪਹੁੰਚਿਆ ਨਹੀਂ ਜਾਣਾ, ਬੜਾ ਵੱਡਾ ਇਲਾਕਾ ਹੈ। ਖਹਿਰਾ ਸਾਹਿਬ ਹਰੇਕ ਦੇ ਘਰੇ ਨਹੀਂ ਆ ਸਕਦੇ। ਇਹ ਨਾ ਹੋਵੇ ਉਡੀਕੀ ਜਾਇਓ। ਸਾਡੇ ਪੰਜਾਬੀਆਂ 'ਚ ਇਹ ਵੀ ਬੜੀ ਇਹ ਵੀ ਬੜੀ ਦਿੱਕਤ ਹੈ। ਹਰੇਕ ਕਹਿੰਦਾ ਆਇਆ ਨਹੀਂ ਸਾਡੇ ਤਾਂ, ਅਸੀਂ ਨਹੀਂ ਪਾਉਂਦੇ। ਤੁਹਾਡੇ ਹਰੇਕ ਦੇ ਨਹੀਂ ਆ ਸਕਦੇ। ਸਾਨੂੰ ਟੈਲੀਫੋਨ ਨਹੀਂ ਕੀਤਾ। ਤੇਰਾਂ ਲੱਖ ਵੋਟਰ ਹੈ, ਤੇਰਾਂ ਲੱਖ ਲੋਕਾਂ ਕੋਲੇ ਹਰੇਕ ਕੋਲੇ ਪਹੁੰਚ ਨਹੀਂ ਕੀਤੀ ਜਾਣੀ। ਹਰੇਕ ਨੂੰ ਸੁਖਪਾਲ ਖਹਿਰਾ ਬਣ ਕੇ, ਦਲਵੀਰ ਗੋਲਡੀ ਬਣ ਕੇ ਮੈਦਾਨੇ ਜੰਗ ਦੇ ਵਿੱਚ ਆਪ ਕੁੱਦਣਾ ਪੈਣਾ ਹੈ। ਇਹ ਨਾ ਉਡੀਕੀ ਜਾਇਓ ਕਿ ਐਵੇਂ ਮਿੰਨਤਾਂ ਕਰਾਈ ਜਾਓ, ਦੁੱਧ ਵੀ ਦੇਣਾ ਹੋਵੇ ਤੇ ਬੱਕਰੀਆਂ ਉਹ ਮੀਂਗਣਾ ਘੋਲ ਕੇ ਦਿਓ, ਇਹਦਾ ਕੋਈ ਫਾਇਦਾ ਨਹੀਂ ਹੈ। ਐ ਚੜ੍ਹਦੀ ਕਲਾ ਨਾਲ ਢਿੱਡ ਸਾਫ਼ ਕਰਕੇ ਐ ਲੜਾਈ ਲੜਨੀ। ਬਾਕੀ ਲੀਡਰਾਂ ਤੇ ਇਲਜ਼ਾਮ ਨੂੰ ਵਿਚਾਰਿਆਂ ਤੇ ਐਵੇਂ ਲੱਗ ਵੀ ਜਾਂਦੇ ਆ ਕਈ ਵਾਰੀ, ਕੋਈ ਸੱਚੇ ਦਿਲੋਂ ਵੀ ਮਦਦ ਕਰੇ ਤਾਂ ਫਿਰ ਵੀ ਕੋਈ ਨਾ ਕੋਈ, ਪਰ ਤੁਸੀਂ ਮਿਸ਼ਨ ਸਿੱਧਾ, ਢਿੱਡ ਸਾਫ਼ ਤੇ ਚੜ੍ਹਦੀ ਕਲਾ 'ਚ। ਰੱਬ ਨੂੰ ਤੁਸੀਂ ਕਿਸੇ ਨੂੰ ਜਵਾਬ ਦੇ ਨਹੀਂ ਹੈ ਆਦਮੀ, ਰੱਬ ਨੂੰ ਜਵਾਬ ਦੇ। ਜਾਂ ਤਾਂ ਤੁਰੋ ਨਾ ਕਿਸੇ ਨਾਲ, ਤੇ ਜੇ ਤੁਰੋ ਤਾਂ ਢਿੱਡ ਸਾਫ਼ ਕਰਕੇ ਤੁਰੋ, ਕਿਉਂਕਿ ਵੇਖਦਾ ਕੋਈ ਨਹੀਂ ਹੈ। ਰੱਬ ਤੁਹਾਨੂੰ ਵੇਖ ਰਿਹਾ ਹੁੰਦਾ ਉਸ ਵੇਲੇ ਕਿ ਯਾਰ ਕਿੱਡਾ ਬੰਦਾ ਮਾੜਾ ਤੇ ਖੋਟਾ ਆਦਮੀ ਹੈ, ਔਰ ਏਦੂੰ ਪਾਪੀ ਬੰਦਾ ਕੀ ਹੋਏਗਾ।
ਉਹ ਬੰਦੇ ਬਹੁਤੇ ਕਾਮਯਾਬ ਨਹੀਂ ਹੁੰਦੇ ਜਿਹੜੇ ਬੰਦੇ ਐ ਕਰਦੇ ਆ। ਠੀਕ ਹੈ, ਕਿਸੇ ਬਾਰੇ ਕੋਈ ਵਿਚਾਰ ਐਸਾ ਹੋ ਸਕਦਾ ਹੈ, ਲੇਕਿਨ ਹੋ ਸਕਦਾ ਹੈ ਸਾਹਮਣੇ ਵਾਲਾ ਬਹੁਤ ਸੱਚਾ ਆਦਮੀ ਹੋਵੇ। ਔਰ ਤਰੱਕੀ ਦਾ ਕਾਰਨ ਹੀ ਇੱਕ ਹੈ। ਲਾਲ ਸਿੰਘ ਜੀ, ਬਲਾਕ ਪ੍ਰਧਾਨ ਸਾਹਿਬ, ਤਰੱਕੀ ਦਾ ਕਾਰਨ ਕੀ ਹੈ ਪਤਾ ਹੈ? ਤਰੱਕੀ ਦਾ ਕਾਰਨ ਹੈ ਜਿਹਦੇ ਮਨ 'ਚ ਖੋਟ ਹੈ, ਉਹ ਜ਼ਿੰਦਗੀ 'ਚ ਤਰੱਕੀ ਨਹੀਂ ਕਰ ਸਕਦਾ। ਤਰੱਕੀ ਉਹੀ ਕਰਦੇ ਹੈ ਜਿਹੜਾ ਦਿਲ ਹੈ ਸਿੱਧੇ ਤੌਰ ਤੇ ਸਾਫ਼ ਰਹਿੰਦਾ, ਉਹ ਜ਼ਿੰਦਗੀ 'ਚ ਤਰੱਕੀ ਕਰਦਾ ਹੈ। ਇੱਕ ਹੀ ਗੁਣ ਹੈ, ਇੱਕ ਹੀ ਲੁਕਾ ਹੈ। ਉਹ ਇੱਕ ਸ਼ਬਦ ਹੈ, ਕੀਤਾ ਲੋੜੀਆ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸਤ ਸਾਚੀਐ। ਸੱਚੇ ਪਾਤਸ਼ਾਹ ਦੀ ਕਿਰਪਾ ਹੋਊਗੀ ਜਦੋਂ। ਸੋ ਪੈਸੇ ਨਾਲ, ਧਨ ਨਾਲ, ਅਹੁਦੇ ਨਾਲ ਇਹ ਕਿਰਪਾ ਨਹੀਂ ਹੁੰਦੀ।